ਜੀ ਬਾਬੂ, ਕੀ ਹਾਲ ਚਾਲ? ਹੋਰ ਠੀਕ ਹੋ ਸਾਰੇ? ਮੈਂ ਜਿਹੜਾ ਕੰਮ ਆ ਵੀ ਉਹ ਕਰੀ ਆਪਾਂ ਪਹਿਲਾਂ ਦਾ ਦੀ ਉੱਪਰ ਚਾਰ ਤਾਂ ਇੱਕ ਕਮੈਂਟ ਜਿਹਾ ਆਇਆ ਸੀਗਾ ਸ਼ਾਇਦ ਵੀ ਹੋਰ ਵੀ ਕਬੂਤਰ ਡਾਲਿਆ ਕਰ ਬਈ, ਵੀ ਆਹੀ ਡਾਈ ਨਾ ਸਾਰਾ ਦਿਨ ਹੋਰ ਆਈ ਨਹੀਂ ਭਾਬਿਓ, ਕਬੂਤਰ ਨਹੀਂ ਹੈਗੇ ਆਪਣੇ ਲਵੇ, ਹੋਰ ਕੀ ਕਰੀਏ? ਹਾਂ, ਜਮੀ ਅੰਦਰੋਂ ਸੁੱਕੀ ਆ ਬਈ। ਠੀਕ ਹੈ ਬਾਬਿਓ। ਹਾਂ, ਇਹ ਵੀ ਜਮੀ ਸੁੱਕੀ ਆ। ਕੱਲ ਮੈਂ ਛੇਤੀ ਦਾਣੇ ਪਾ ਕੇ ਅੱਜ ਵਧੀਆ ਆਰਾਮ ਨਾਲ ਪਈਆਂ ਨੇ ਖਾਲੀ ਅੰਦਰੋਂ। ਠੀਕ ਹੈ। ਹਾਂ, ਇਹ ਵੀ ਜਮੀ ਖਾਲੀ ਆ ਬਈ। ਠੀਕ ਆ ਬਈ। ਇਹ ਛੱਡ ਤੇ ਸੱਤ ਵੱਜ ਕੇ ਪੱਚੀ ਮਿੰਟਾਂ ਤੇ। ਇਹ ਵੀ ਜਮੀ ਬਈ ਖਾਲੀ ਹੈ ਜਮੀ। ਠੀਕ ਹੈ। ਚਾਰ ਛੱਡ ਤੇ ਬੱਚਾ ਰਹਿ ਗਿਆ, ਇਹ ਵੀ ਛੱਡਣ ਲੱਗ ਜਾਂਗੇ ਬਸ ਹੌਲੀ ਹੌਲੀ। ਚਲੋ ਮੂੰਹ ਮੱਥ ਧੋਈਏ ਆਪਾਂ ਨਾ, ਫਿਰ ਕਰਦੇ ਆਂ, ਦਿੰਨੇ ਅਪਡੇਟ। ਅੱਬੇ ਇਹਦੇ ਨਾਲ ਪਵਾਈ ਜਾਂਦੇ ਸੀ ਖੁੱਡਾ। ਅਨੁਰਾਗ ਝੰਗ ਬਈ ਇੱਧਰ ਓਏ, ਕਹਿੰਦੇ ਪਾਰਟੀ ਕਰੂ ਜਦੋਂ ਖੁੱਡਾ ਪੈ ਗਿਆ। ਆਦੀ ਪੂਰਾ ਜ਼ੋਰ ਲੱਗ ਗਿਆ। ਯੈਸ। ਤਾਂ ਲਓ ਜੀ ਬਾਬੇ ਬਈ, ਦਸ ਵੱਜ ਕੇ ਤਿੰਨ ਚਾਰ ਮਿੰਟ ਹੋ ਗਏ। ਠੀਕ ਹੈ, ਵਧੀਆ। ਹੁਣ ਤਾਂ ਅੱਜ ਫਿਰਦੀਆਂ ਨੇ ਐਨ ਟਹਿਲਦੀਆਂ, ਕਦੇ ਨੀਵੀਆਂ ਆ ਜਾਂਦੀਆਂ ਨੇ, ਕਦੇ ਆਹ ਫਿਰਦੀਆਂ ਨੇ ਹਨਾ। ਲਓ ਬਾਬਿਓ, ਕਹਿੰਦੇ ਅੱਜ ਆ ਗਿਆ ਕਬੂਤਰ ਨਵਾਂ, ਨਿਊ ਕਬੂਤਰ ਬਾਬਿਓ। ਆ ਫਿਰਦਾ ਬਾਬਿਓ, ਆ ਫਿਰਦਾ, ਇਹ ਉਹ ਫਿਰਦਾ। ਹਟ ਜਾਓ, ਇਹਦਾ ਰੰਗ ਹੈਗਾ ਸ਼ਾਇਦ ਕਾਲਾ ਡੰਡਾ ਬਾਬਿਓ। ਇਹ ਹੋਣਾ ਵੀ ਬਾਜੀ ਬੂਜੀ ਵਾਲੇ ਚ ਹੋਣਾ ਕਬੂਤਰ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ, ਕਿਉਂਕਿ ਕੱਲ ਬਾਜੀ ਹੋ ਕੇ ਹਟੀ, ਕੱਲ ਆਏ ਨਹੀਂ ਹੈਗੇ। ਕੱਲ ਉਹ ਗਰਮੀ ਵੀ ਘੱਟ ਸੀ ਕੱਲ, ਹਵਾ ਜੀ ਦੇਖੋ ਤੁਸੀਂ ਕਿੰਨੀ ਚੱਲ ਰਹੀ ਸੀ ਹਨਾ, ਅੱਜ ਜ਼ਿਆਦਾ ਆ ਗਰਮੀ। ਖੜ ਜਾਓ ਛਾਂ ਜਿਹੀ ਚ ਹੋ ਕੇ। ਬਾਕੀ ਦੇਖੋ ਜੇ ਬਾਬੇ ਹਨਾ ਉਤਰਦਾ ਉਤਰਦਾ ਪਾਣੀ ਆਪਾਂ ਨੇ ਰੱਖ ਰੱਖਿਆ ਕੋਠੇ ਉੱਤੇ, ਜੇ ਆਉਣਾ ਹੋਇਆ ਆ ਜੂਗਾ ਸ਼ਾਇਦ। ਆ ਫਿਰਦਾ ਬਾਈ। ਨਾ ਨਾ, ਇਹ ਤਾਂ ਇਹਨਾਂ ਦੀ ਲੱਟ ਵਾ ਅਨੁਰਾਗ ਹੋਰਾਂ ਦੀ, ਪਤਾ ਨਹੀਂ ਇੱਧਰ ਹੀ ਗਿਆ ਤੀ ਹੁਣ ਤਾਂ ਯਾਰ।
ਚਿੱਟੀ ਵਾਲੀ ਉੱਤੇ ਬਹੁਤ ਲੱਗ ਰਹੀ ਹੈ ਵੀ ਅੱਜ। ਉਹ ਫਿਰ ਰਹੀ ਉਹ ਬੰਦੀ। ਠੀਕ ਹੈ, ਆਪਾਂ ਜਾ ਕੇ ਆਉਣੇ ਆ ਸਮਾਨ ਜਿਹਾ ਲੈਣ, ਫਿਰ ਆ ਕੇ ਦਿਖਾਵਾਂ ਤੁਹਾਨੂੰ ਬਾਜੀ ਬੂਜੀ ਵਾਲਾ ਕਬੂਤਰ ਕਬਾਤਰ। ਉਹ ਯਾਰ ਆ ਬਾਜ ਜਿਹਾ ਪਤਾ ਨੀ ਕਿੱਥੋਂ ਆ ਗਿਆ। ਉੱਤੇ ਉਹਦੇ ਕਬੂਤਰੀਆਂ ਫਿਰਦੀਆਂ ਨੇ। ਉਹ ਫਿਰਦਾ ਬਈ, ਕਬੂਤਰੀਆਂ ਆ ਫਿਰਦੀਆਂ ਚਾਰ। ਬਾਜ ਉਹ ਫਿਰਦਾ ਸ਼ਿਕਾਰ, ਉਹ ਮਿਚ ਗਿਆ ਉੱਧਰ, ਉਹ ਵਗ ਗਿਆ ਬਈ। ਇਹਦਾ ਕੋਈ ਪਤਾ ਨਹੀਂ ਹੁੰਦਾ ਮੁੜਿਆ ਵੀ। ਉਹ ਜਾ ਗਿਆ, ਆ ਗਿਆ ਗੇੜੀ ਜਿਹੀ ਪਾ ਕੇ। ਉਹ ਫਿਰਦਾ ਕਿਤੇ ਮੰਮੀ ਨਾਲ ਸ਼ਿਕਾਰ ਕਰਦੇ ਕਬੂਤਰੀਆਂ ਦਾ। ਆ ਦੇਖੋ ਤਾਂ ਹੀ ਗੋਲੇ ਜਿਹੇ ਭੱਜ ਗਏ। ਉਹ ਫਿਰਦਾ ਬਾਜ, ਬਹੁਤ ਦਿਨਾਂ ਬਾਅਦ ਆਏ ਨੇ। ਦੇਖੋ ਜਦੋਂ ਆਪਾਂ ਪੱਟੇ, ਜਿਵੇਂ ਆਪਾਂ ਪ- ਜਦੋਂ ਆਪਾਂ ਕਬੂਤਰੀਆਂ ਪੱਟੀਆਂ ਸੀਗੀਆਂ ਹਨਾ, ਇਸ ਤੋਂ ਪਹਿਲਾਂ ਦੇਖੋ ਕਿੰਨੀਆਂ ਉਹ ਚਿੜੀ ਮਾਰੀ ਜੀਆਂ ਉਹ ਆਇਆ ਕਰਦੀਆਂ, ਤੇ ਬੈਰੀ ਵੀ ਆਈਆਂ ਤਿੱਖੀਆਂ ਪੱਲੇ ਵਾਲੀਆਂ, ਬਾਜ ਬਥੇਰੇ ਆਏ। ਤੇ ਹੁਣ ਗਰਮੀ ਜ਼ਿਆਦਾ ਕਰਕੇ ਬਾਜ ਕਦੇ ਕਦੇ ਆਉਂਦੇ ਨੇ ਹਨਾ, ਐ ਰੋਜ਼ ਨਹੀਂ ਆਉਂਦੇ ਹੈਗੇ। ਉਹ ਲੱਗਾ ਵੀ ਬਾਜ ਦੇਖੋ ਮਿੰਟ 'ਚ ਹੀ ਉਹ ਫਿਰਦਾ। ਕਬੂਤਰੀਆਂ ਦਾ ਨਾ ਕੰਮ ਕਰਦੇ ਵਿਚਾਰੀਆਂ ਦਾ, ਇਹਦਾ ਕੀ ਪਤਾ ਹੁੰਦਾ। ਹੁਣ ਤਾਂ ਇੱਧਰ ਜੇ ਫਿਰਦਾ ਦੀ, ਦੇਖੋ ਮਿੰਟ 'ਚ ਹੀ ਚੜ ਗਿਆ ਪਤੰਦਰ ਹਨਾ। ਚਲੋ ਕੋਈ ਨਾ, ਦੇਖਦੇ ਆ। ਓਏ ਬਾਬੇ ਆ ਗਏ ਚਾਰ ਦੇ ਚਾਰ। ਕਿੰਨੇ ਵਜੇ ਆ ਗਏ?
ਚਾਰ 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 ਹੋਰ
ਹੈਂ, ਚਾਰ ਵਜੇ ਆ ਗਏ?
ਹਿੱਲੇ ਹੁੱਲੇ ਬਸ।
ਸਾਂ ਚਾਰ ਵਜੇ ਨੇ ਮਿੱਤਰੋ, ਮੈਨੂੰ ਪਤਾ ਨਹੀਂ ਹੈਗਾ।
ਹੂੰ, ਗਿਆਰਾਂ ਵਜੇ ਆ ਗਏ ਬਈ।
ਐਟ ਹੋ ਰਹੀ ਏ ਸਟੰਗਾ ਵੀ ਪੀ।
ਆਹ ਕਿੱਥੇ ਆਇਆ ਕਬੂਤਰ?
ਇੱਥੇ ਬੈਠਾ ਸੀ ਗੁਲਾਈ ਪੂਛੀ ਵਾਲਾ, ਕਾਲਾ ਪੁੱਠਾ ਗੁਲਾਈ ਪੂਛੀ।
ਆ ਦੇ,
ਪੱਕਾ ਉਰੀ ਆ ਕੇ ਕਿੱਥੇ ਮਿਚਿਆ, ਕਿੱਥੇ ਆ?
ਐ ਮੈਨੂੰ ਵੀ ਨੀ ਪਤਾ ਇੱਥੇ ਮੁੱਚਾ ਸਟਾਰ ਕਰ ਮੁਰੇ।
ਆ ਦੇ ਬੁੜੇ ਤੇਰੇ ਕੋਲ ਆ ਦੇ।
ਬਾਬੇ ਆਪਾਂ ਪਹਿਲਾਂ ਹਨਾ ਪਾਣੀ ਪਿਆਉਣ ਤੋਂ ਪਹਿਲਾਂ ਆਪਾਂ ਕਬੂਤਰੀਆਂ ਨੂੰ ਦੇਖਦੇ ਆਂ ਵੀ ਇਹ ਅੰਦਰੋਂ ਥੱਲੋਂ ਮਤਲਬ ਸਰੀਰ ਰੁਕਣੀ ਮੱਚ ਗਈਆਂ ਕਿ ਹਲੇ ਲਾਲੀ ਤੇ ਨੂੰ। ਇੱਕ ਵਾਰ ਖੜ ਜਾਓ, ਤੁਹਾਨੂੰ ਵੀ ਦਿਖਾ ਦਿੰਦੇ ਹਾਂ, ਖੜ ਜਾਓ ਹੱਥ ਸਾਫ਼ ਕਰਕੇ। ਆਇਆ ਬਈ ਟੰਡ। ਅੱਜ ਇਹਦਾ ਵੇਟ ਬਣ ਰਿਹਾ, ਕਦੇ ਕਦੇ ਤਾਂ ਜਮੀ ਸੁੱਕੀ ਹੁੰਦੀ। ਹਾਂ ਬਈ ਥੋੜਾ ਇਹ ਮੰਗਦੀ ਹੈ ਪਾਣੀ। ਠੀਕ ਹੈ, ਇਹਨਾਂ ਨੇ ਪਾਣੀ ਮੰਗ ਲਿਆ, ਕੋਈ ਨਾ ਇਹਨਾਂ ਨੂੰ ਲਾਉਣੇ ਆ ਬਸ ਕੱਲ ਕੱਲ ਪਰਸੋਂ ਤੱਕ। ਇਹਨੂੰ ਤਾਂ ਮੰਗ ਲਈ ਹੋਣਾ, ਮੈਨੂੰ ਪਤਾ ਇਹਦਾ। ਹਾਂ ਬਈ ਇਹ ਕਬੂਤਰੀ ਵੀ ਮੱਚ ਗਈ ਅੰਦਰੋਂ, ਆ ਵੀ ਮੱਚ ਗਈ ਹੋਣੀ ਮੈਨੂੰ ਤਾਂ ਲੱਗਦਾ। ਇਹਦੀਆਂ ਬਹੁਤ ਗਰਮੀ ਵਾਲੀਆਂ ਡਾਈਆਂ ਜਿਹੀਆਂ ਹੋ ਗਈਆਂ।
ਹਾਂ, ਇਹ ਵੀ ਹੋ ਗਈ ਬਈ, ਠੀਕ ਹੈ। ਇਹ ਕਬੂਤਰੀ ਚ ਕਿਵੇਂ ਡਿੱਗ ਗਈ ਸੀ। ਤੇ ਆ ਆ ਗਿਆ ਪੱਠੀ ਜੀ ਆ ਗਈ। ਇਹ ਠੀਕ ਆ ਬਾਬੇ, ਹਲੇ ਥੋੜੀ ਜੀ ਠੀਕ ਹੈ, ਚਲੋ ਕੋਈ ਨਾ। ਪਿਆਈਏ ਬਾਬੇ ਪਾਣੀ ਆਣਾ, ਪਾਣੀ ਜ਼ਰੂਰੀ ਹੈ ਇਹਨਾਂ ਨੂੰ ਆਉਂਦੇ ਸਾਰ, ਚਾਹੇ ਮਾੜਾ ਮਾੜਾ ਮੂੰਹ। ਦੇਖੋ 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 ਦੇਖੋ, ਬਸ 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 ਬਸ, ਲੈ ਚਿੱਟੀਆਂ ਵਾਲੀ, ਚੱਲ ਬਸ ਬਸ। ਕਿਉਂ ਬਾਬੇ ਯਾਰ, ਕਿਵੇਂ ਡਿੱਗਦੀਆਂ ਨੇ। ਪਿਆ ਤਾਂ ਬਾਬੇ ਇੰਨਾ ਕੁ ਪਾਣੀ, ਟੁੰਡ ਰਹਿ ਗਈ, ਖੜ ਜਾ, ਟੁੰਡ ਨੂੰ ਬਾਹਰ ਛੱਡ ਕੇ ਪਿਆ ਕੇ ਦੇਖਦੇ ਆ। ਆਇਆ ਐਂ ਕਹਿੰਦਾ ਹੈ, ਡਰਦੀ ਕਾਹਤੋਂ ਐ? ਖੜ ਜਾ ਯਾਰ ਬਾਬੇ। ਵਿੱਚ ਇਹ ਪੀਂਦੇ ਨੇ ਡੱਕਵਾਂ ਜਾਂ ਪੂਰਾ। ਚਲੋ ਜੀ ਬਾਬੇ, ਟੁੰਡ ਦਾ ਲਵਾਤਾ ਸੀ ਮੂੰਹ ਜਾ, ਠੀਕ ਹੈ। ਹੁਣ ਇਸ ਤੋਂ ਬਾਅਦ ਦੂਸਰੀ ਵਾਰ ਪਾ ਕੇ ਦੇਖਾਂਗੇ, ਠੀਕ ਹੈ ਬਾਬਿਓ, ਫਿਰ ਕਰਦੇ ਹਾਂ ਸ਼ੇਅਰਸ। ਲਓ ਜੀ ਬਾਬਿਓ, ਹੁਣ ਰੱਖ ਦਈਏ ਮਾੜਾ ਜਿਹਾ ਥੋੜਾ ਜਿਹਾ ਡੱਕਵਾਂ ਜਿਹਾ ਪੂਰਾ ਐਨ ਭਰ ਕੇ। ਖੁੱਲੇ ਯਾਰ ਪਤੰਦਰਾ, ਬਸ ਬਸ ਬਸ। ਲਓ ਪੀ ਲਓ ਯਾਰ ਡੱਕਵਾਂ ਪਾਣੀ ਭਰ ਕੇ ਪੂਰਾ। ਬਸ ਕਰੋ, ਬਹੁਤ ਹੈ, ਬਸ ਕਰ ਚਿੱਟੀਆਂ ਵਾਲੀਏ, ਬੜਾ ਪਾਣੀ ਪੀਂਦੀ ਹੈ ਯਾਰ। ਚੱਲ ਬਸ ਬਸ ਕਰੋ, ਬਸ ਕਰੋ। ਇੰਨਾ ਪਾਣੀ ਕੀ ਹੋ ਗਿਆ ਇਹਨੂੰ? ਪਾਤਾ ਬਈ ਪਾਣੀ ਆਣਾ ਇਹਨਾਂ ਨੂੰ, ਪਿਆ ਤਾ ਪੂਰਾ ਐਨ ਭਰ ਕੇ, ਖਿੱਚਵਾ ਮਤਲਬ। ਕੋਈ ਨਾ, ਅੱਧੇ ਘੰਟੇ ਤੱਕ ਜਾਂ ਵੀਹ ਕੁ ਮਿੰਟ ਤੱਕ ਦਾਣੀ ਰੱਖ ਲਾਂਗੇ ਨੇ। ਇੰਨੇ ਆਪਾਂ ਲਾਉਣਾ ਫੋਨ ਚਾਰਜਿੰਗ। ਤਾਂ ਲਓ ਜੀ ਬਾਬੇ, ਬਹੁਤ ਚਿਰ ਹੋ ਗਿਆ ਬੈਠੇ ਨੂੰ, ਤੇ ਦਾਣੇ ਪਾ ਦੀ ਮੈਂ, ਠੀਕ ਆ, ਬਹੁਤ ਆ। ਖਾ ਲਾਂਗੇ।
ਤੇ ਚਲੋ ਬਾਪੂ ਠੀਕ ਆ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ। ਕਰ ਦਿੰਦੇ ਆ, ਬਥੇਰਾ ਚਿਰ ਹੋ ਗਿਆ। ਅੱਜ ਵੀ ਵਧੀਆ ਉੱਡੀਆਂ, ਗਿਆਰਾਂ ਦਾ ਟਾਈਮ ਬਹੁਤ ਚੱਲ ਕਰ ਗਈਆਂ। ਹਲੇ ਤਾਂ ਪਾਣੀ ਵੀ ਨੀ ਲਾਇਆ ਇਹਨਾਂ ਨੂੰ। ਕਦੇ ਕਦੇ ਸਾਢੇ ਬਾਰਾਂ ਦਾ ਕਰ ਦਿੰਦੇ ਨੇ, ਬਾਰਾਂ ਬਾਰਾਂ, ਕਦੇ ਬਾਰਾਂ, ਚੌਦਾਂ, ਸੋਲਾਂ, ਅਠਾਰਾਂ ਇੰਨਾ ਦਾ ਕਰ ਦਿੰਦੇ ਨੇ। ਚਲੋ ਮਿਲਦੇ ਆ, ਕੋਈ ਨਾ ਖੁੱਡੇ ਖਾਡੇ ਛੱਡ ਦਾਂਗੇ। ਫਿਰ ਮਿਲਦੇ ਕਿਸੇ ਨਵੇਂ ਵਲੋਗ ਦੇ ਨਾਲ, ਬਾਏ ਬਾਏ।